ਕੁਲਦੀਪ ਜੀ, ਜਿਹੜਾ ਭਾਰਤ ਮੁਲਕ ਹੈ ਜੀ, ਇਹਦੇ ਵਿੱਚ ਇਹ ਮੰਨਿਆ ਜਾਂਦਾ ਕਿ ਜਿਹੜੀਆਂ ਉੱਥੇ ਦੀਆਂ ਸੋਸ਼ਲ ਵੈਲਿਊਜ਼ ਨੇ, ਬੱਚੇ ਆਪਣੇ ਮਾਂ-ਬਾਪ ਦੀ ਬਹੁਤ ਕੇਅਰ ਕਰਦੇ ਨੇ ਤੇ ਸਰਵਣ ਵਰਗੀਆਂ ਕਹਾਣੀਆਂ ਆਪਾਂ ਸੁਣੀਆਂ ਨੇ ਕਿ ਕਿਸ ਤਰੀਕੇ ਨਾਲ ਉਸਨੇ ਆਪਣੇ ਮਾਂ-ਬਾਪ ਦੀ ਸੇਵਾ ਕੀਤੀ। ਪਰ ਹੁਣ ਕੁਝ ਖਬਰਾਂ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਕਿ ਕੁਝ ਮਾਪੇ ਰੁਲ ਰਹੇ ਨੇ, ਤੇ ਕਿੱਥੇ ਜਾ ਰਹੇ ਨੇ ਜੀ ਇਹ ਸਰਵਣ ਮਾਪੇ ਜੀ, ਮਾਂ ਪੁੱਤ ਜਿਹੜੇ ਨੇ ਜੀ?
ਸਮੱਸਿਆ ਹੈਗੀ ਹੈ ਜੀ, ਵੱਧ ਰਹੀ ਹੈ, ਕਿਉਂਕਿ ਥੋੜ੍ਹਾ ਜਿਹਾ ਸੈਲਫਿਸ਼ ਅਪਰੋਚ ਜਿਹੜੀ ਨਾ ਸਾਡੀ ਵੱਧ ਗਈ ਹੈ।
ਹੂੰ ਹੂੰ
ਅਸੀਂ ਚਾਹੁੰਦੇ ਵੀ ਜੀਓ ਜੀਓ ਬਸ, ਕਿਸੇ ਲਈ ਸਮਰਪਿਤ ਹੋ ਕੇ ਜਿਉਣ ਵਾਲੀ ਭਾਵਨਾ ਵਾਲੇ ਬਹੁਤ ਲੋਕ ਹੈ, ਪਰ ਘਟਦੇ ਜਾ ਰਹੇ ਨੇ।
ਹੂੰ ਹੂੰ ਜੀ।
ਇੰਡੀਆ ਦੇ ਬਾਰੇ ਕੁਝ ਵਰਲਡ ਦੀਆਂ ਵੀ ਰਿਪੋਰਟਸ ਹੈਗੀਆਂ ਨੇ, ਪਰ ਇੰਡੀਆ ਦਾ ਜਿਵੇਂ ਤੁਸੀਂ ਕਿਹਾ ਕਿ ਸਮਾਜ ਕੁਝ ਹੋਰ ਇਸ਼ਾਰਾ ਕਰਦਾ ਹੈ, ਸੋ ਅਸੀਂ ਉਹਦੀ ਥੋੜ੍ਹੀ ਜਿਹੀ ਜਿਹੜੀ ਅੰਕੜਿਆਂ ਦੇ ਹਿਸਾਬ ਨਾਲ ਜਿਹੜੀ ਗੱਲ ਕਰ ਲੈਂਦੇ ਹਾਂ ਜੀ।
ਜੀ। ਜੀ।
ਔਰ ਇਹਦੇ ਵਿੱਚ ਜਿਹੜੇ ਅੰਕੜੇ ਅਸੀਂ ਸਾਂਝੇ ਕਰਨੇ ਨੇ, ਉਸ ਤੋਂ ਪਹਿਲਾਂ ਦੱਸ ਦਈਏ ਕਿ ਇੱਕ ਬਾਗਬਾਨ ਵਰਗੀ ਮੂਵੀ ਆਈ ਸੀ ਜਿਸ ਨੇ ਲੋਕਾਂ ਨੂੰ ਝੰਜੋੜਿਆ ਸੀ ਫੜ ਕੇ। ਉਸ ਤੋਂ ਬਾਅਦ ਥੋੜ੍ਹਾ ਬਹੁਤਾ ਅਸਰ ਦਿਸਿਆ ਵੀ ਹੈ, ਪਰ ਓਵਰਆਲ ਉਸ ਨੂੰ ਮੂਵੀ ਦੇ ਤੌਰ 'ਤੇ ਹੀ ਲਿਆ ਗਿਆ। ਤਕਰੀਬਨ 20 ਸਾਲ ਹੋ ਗਏ ਨੇ ਉਸ ਮੂਵੀ ਨੂੰ ਆਈ ਨੂੰ, ਬਾਗਬਾਨ ਨੂੰ। ਤੇ Ministry of Health and Family Welfare ਤੇ ਨੀਤੀ ਆਯੋਗ, ਇੰਡੀਆ ਦੇ ਜਿਹੜੇ ਅਦਾਰੇ ਨੇ, ਉਹ ਬ੍ਰੇਕਡਾਊਨ ਜਦੋਂ ਫੈਮਿਲੀ ਸਟਰਕਚਰ ਦੀ ਕਰਦੀ ਹੈ ਤਾਂ ਉਹ ਕਹਿੰਦੇ ਨੇ ਕਿ 40% ਇੰਡੀਆ ਦੀ ਬਜ਼ੁਰਗ ਆਬਾਦੀ ਜਿਹੜੀ ਹੈ ਉਹ ਗਰੀਬੀ ਦੀ ਰੇਖਾ ਤੋਂ ਹੇਠਾਂ ਹੈ। ਉਹਨਾਂ ਦੀ ਕੋਈ ਇਨਕਮ ਨਹੀਂ ਹੈ, ਉਹਨਾਂ ਦਾ ਇਲਾਜ ਕਰਵਾਉਣ ਵਾਲਾ ਕੋਈ ਨਹੀਂ ਹੈ, ਉਹਨਾਂ ਨੂੰ ਸਾਂਭਣ ਵਾਲਾ ਨਹੀਂ ਹੈ, ਉਹਨਾਂ ਲਈ ਕੋਈ ਸਿਸਟਮ ਨਹੀਂ ਹੈ, ਤੇ ਉਹ ਡਿਪੈਂਡੈਂਟ ਰਹਿੰਦੇ ਨੇ ਫਿਰ ਫੈਮਿਲੀ 'ਤੇ ਤੇ ਆਪਣੇ ਬੱਚਿਆਂ 'ਤੇ ਤੇ ਅਗਾਂਹ ਜਿਹੜੇ ਹੋਰ ਬੱਚੇ ਹੁੰਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਅਬਿਊਜ਼ ਜਿਹੜਾ ਹੈ ਉਹ ਸਹਿਣਾ ਪੈਂਦਾ ਹੈ। ਇੱਕ ਰਿਪੋਰਟ ਹੋਰ ਜਿਹੜੀ ਹੈ ਛਪੀ ਹੈ, ਇੰਡੀਆ ਏਜਿੰਗ ਰਿਪੋਰਟ। ਇਹ ਯੂਨਾਈਟਿਡ ਨੇਸ਼ਨ ਦੀ ਰਿਪੋਰਟ ਹੈ, ਯੂਨਾਈਟਿਡ ਨੇਸ਼ਨਸ ਪੋਪੂਲੇਸ਼ਨ ਫੰਡ ਹੈ, UNFPA। ਤੇ 2022 ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ Ministry of Health and Family Welfare the report ਵਿੱਚ ਪਤਾ ਲੱਗਾ ਕਿ 5% ਜਿਹੜੇ ਸੀਨੀਅਰ ਨੇ ਸਰਵੇ ਦੇ ਵਿੱਚ ਉਹਨਾਂ ਨੂੰ ਜਿਹੜਾ ਬੁਰਾ ਵਿਹਾਰ ਜਿਹੜਾ ਉਹਨਾਂ ਨਾਲ ਜੀ ਕੀਤਾ ਜਾਂਦਾ। So Ministry of Social Justice and Empowerment ਦੇ ਵਿੱਚ ਪਤਾ ਲੱਗਾ ਕਿ ਬਜ਼ੁਰਗਾਂ ਖਿਲਾਫ 2019 ਤੇ 21 ਦੇ ਦਰਮਿਆਨ ਪੂਰੇ ਇੰਡੀਆ ਦੇ ਵਿੱਚ 78,000 ਕੇਸ ਦਰਜ ਹੋਏ। ਹੁਣ ਇਹ ਉਹ ਕੇਸ ਨੇ ਜਿਹੜੇ ਦਰਜ ਹੋਏ, ਜਿਹਨਾਂ ਦਾ ਪਤਾ ਹੀ ਨਹੀਂ ਲੱਗਾ ਉਹਨਾਂ ਦਾ ਕੀ ਹੈ। ਔਰ ਇਹਨਾਂ ਕੇਸਾਂ ਦੇ ਵਿੱਚ murder, attempt to murder, rape, robbery, extortion, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਗੰਭੀਰ ਸਮੱਸਿਆਵਾਂ ਸੀ ਉਹ ਸਾਹਮਣੇ ਆਈਆਂ। ਗਲੋਬਲੀ ਵੈਸੇ ਦੁਨੀਆ ਭਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ 6 ਵਿੱਚੋਂ ਇੱਕ ਬਜ਼ੁਰਗ ਜਿਹੜੇ 60 ਸਾਲ ਤੋਂ ਉੱਪਰ ਦੀ ਉਮਰ ਦੇ ਹੈਗੇ ਨੇ, ਉਹਨਾਂ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਅਬਿਊਜ਼ ਦਾ ਸਾਹਮਣਾ ਕਰਨਾ ਪੈਂਦਾ ਹੈ 2023 ਅਤੇ 24 ਦੇ ਦਰਮਿਆਨ। ਸੋ ਵੱਡਾ ਅੰਕੜਾ ਹੈ। WHO ਜਿਹੜੀ ਸਟੱਡੀ ਕਰਦੀ ਹੈ ਉਹਦੇ ਵਿੱਚ ਕਹਿੰਦੇ ਨੇ ਕਿ ਇੰਡੀਆ ਦੀ ਜਿਹੜੀ ਆਬਾਦੀ ਹੈ ਉਹ 20% ਜਿਹੜੀ ਆ ਉਹ ਆਬਾਦੀ 2050 ਤੱਕ 60 ਸਾਲ ਦੀ ਏਜ ਨੂੰ ਕ੍ਰਾਸ ਕਰ ਜਾਵੇਗੀ, ਜੋ ਕਿ ਇੱਕ ਬਹੁਤ ਵੱਡਾ ਅੰਕੜਾ ਹੈ। ਸੋ ਬਜ਼ੁਰਗਾਂ ਦੀ ਆਬਾਦੀ ਇੰਡੀਆ ਦੇ ਵਿੱਚ ਬਹੁਤ ਵੱਡੀ ਹੋਵੇਗੀ। ਸੋ ਇਸ ਲਈ ਸਰਕਾਰਾਂ ਨੂੰ ਤੇ ਕੁਝ ਜਿਹੜੇ ਇੰਡੀਆ ਦੇ ਕਾਨੂੰਨ ਹੈਗੇ ਨੇ ਉਹਨਾਂ ਨੂੰ ਸਖਤ ਕਰਨ ਦੀ ਜਿਹੜੀ ਆ ਗੱਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਰ ਕੁਝ ਕਾਨੂੰਨ ਲਿਆਂਦੇ ਵੀ ਨੇ ਸਰਕਾਰਾਂ ਨੇ, ਜਿਸ ਦੇ ਵਿੱਚ ਇੱਕ ਐਕਟ 2019 ਦੇ ਵਿੱਚ ਲੋਕ ਸਭਾ ਦੇ ਵਿੱਚ ਲਿਆਂਦਾ ਗਿਆ ਸੀ, ਜਿਸ ਵਿੱਚ 6 ਮਹੀਨੇ ਦੀ ਸਜ਼ਾ ਤੇ 10,000 ਤੱਕ ਦਾ ਜੁਰਮਾਨਾ ਉਹਨਾਂ ਬੱਚਿਆਂ ਵਾਸਤੇ ਸੀ ਜਿਹੜੇ ਆਪਣੇ ਮਾਪਿਆਂ ਨੂੰ ਅਬਿਊਜ਼ ਕਰਦੇ ਨੇ ਜਾਂ ਨੈਗਲੈਕਟ ਕਰਦੇ ਨੇ। ਪਰ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੇ। 2024 ਦੇ ਵਿੱਚ ਇਸੇ ਤਰ੍ਹਾਂ ਇੱਕ ਹੈਲਪ ਏਜ ਇੰਡੀਆ ਦੀ ਇੱਕ ਸੰਸਥਾ ਨੇ ਪਤਾ ਲਾਇਆ ਸੀ ਕਿ ਅਸੀਂ ਇੱਕ ਸਰਵੇ ਕੀਤਾ ਤੇ ਬਜ਼ੁਰਗਾਂ ਕੋਲ ਜਾ ਜਾ ਕੇ ਪੁੱਛਿਆ ਤੇ 7% ਤੋਂ ਵੱਧ ਬਜ਼ੁਰਗ ਜਿਹੜੇ ਨੇ ਉਹ ਜਿਹੜੇ ਸੀ ਉਹ ਅਬਿਊਜ਼ ਸਹਿ ਰਹੇ ਨੇ, ਭਾਵ ਉਹਨਾਂ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਗਾਲੀ ਗਲੋਚ ਸਹਿਣਾ ਪੈ ਰਿਹਾ ਤੇ ਔਖੇ ਹਾਲਾਤਾਂ ਵਿੱਚ ਨੇ। ਅਬਿਊਜ਼ ਕਿਸੇ ਵੀ ਤਰ੍ਹਾਂ ਦਾ, ਮਾਰਕੁੱਟ ਵੀ ਹੋ ਸਕਦੀ ਹੈ। ਔਰ ਵੱਡੀ ਗੱਲ ਇਹ ਹੈ ਕਿ 42% ਜਿਹੜੇ ਸੀ ਉਹ ਆਪਣੇ ਉਹਨਾਂ ਦੇ ਪੁੱਤਰਾਂ ਵੱਲੋਂ ਹੀ ਸੀ, ਭਾਵ ਮਾਪਿਆਂ ਨੂੰ ਆਪਣੇ ਪੁੱਤਰਾਂ ਨੇ ਹੀ ਜਿਹੜਾ 42% ਜਿਹੜੇ ਸੀ ਉਹ ਦੋਸ਼ੀ ਜਿਹੜੇ ਦੇਖੇ ਗਏ ਕਿ ਉਹਨਾਂ ਵੱਲੋਂ ਦੁਖੀ ਸੀ ਮਾਪੇ, ਤੇ 28% ਜਿਹੜੇ ਸੀ ਉਹ ਧੀਆਂ ਤੋਂ ਦੁਖੀ ਸੀ। ਤੇ ਇਹਦੇ ਵਿੱਚ ਇਹ ਹੈ ਕਿ ਜਿਹੜੇ ਫਾਈਨੈਂਸ਼ੀਅਲੀ ਸਿਕਿਉਰ ਸੀਗੇ, ਜਿਨ੍ਹਾਂ ਦੇ ਕੋਲ ਕੁਝ ਸੀਗਾ ਨਾ, ਉਹ ਠੀਕ ਠਾਕ ਰਹੇ। ਸੋ ਗਵਰਨਮੈਂਟ ਆਫ ਇੰਡੀਆ ਨੇ ਇੱਕ ਐਲਡਰ ਲਾਈਨ ਹੈਲਪਲਾਈਨ ਵੀ ਸ਼ੁਰੂ ਕੀਤੀ ਹੋਈ ਹੈ ਤੇ ਇਹਦੇ ਵਿੱਚ 2024 ਦੇ ਅਖੀਰ ਤੱਕ ਕਹਿੰਦੇ ਇਸ ਹੈਲਪਲਾਈਨ ਜਦੋਂ ਸ਼ੁਰੂ ਕੀਤੀ ਸੀ ਉਸ ਤੋਂ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਨੂੰ 24 ਲੱਖ ਕਾਲਸ ਆਈਆਂ। ਸੋ ਇਹਦੇ ਦਿੱਲੀ ਦੇ ਵਿੱਚ ਇੱਕ ਸੰਸਥਾ ਹੈ, ਉਹ ਕਹਿੰਦੇ ਕਿ ਰੋਜ਼ ਸਾਨੂੰ 4 ਤੋਂ 5 ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਉਹ ਜਿਹੇ ਮਾਪਿਆਂ ਦੀਆਂ ਕਾਲਾਂ ਦੀਆਂ, ਸੀਨੀਅਰ ਸਿਟੀਜ਼ਨ ਦੀਆਂ ਕਾਲਾਂ ਆਉਂਦੀਆਂ ਜਿਹੜੇ ਕਿ ਡਿਸਟਰੈਸ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਨੂੰ ਪੁੱਛਣ ਗਿੱਛਣ ਵਾਲਾ ਕੋਈ ਨਹੀਂ ਤੇ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਹੁੰਦੇ ਨੇ। ਸੋ ਇਸ ਮਾਮਲੇ ਦੇ ਵਿੱਚ NRIਆਂ ਦਾ ਵੀ ਨਾਮ ਜਿਹੜਾ ਆਉਂਦਾ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਬਾਹਰ ਚਲੇ ਗਏ ਨੇ ਔਰ ਬਜ਼ੁਰਗ ਜਿਹੜੇ ਉਹਨਾਂ ਦੇ ਪਿੱਛੇ ਉਹ ਇਕੱਲਪੁਣੇ ਦੇ ਵਿੱਚ ਜ਼ਿੰਦਗੀ ਜਿਉਣ ਲਈ ਮਜਬੂਰ ਨੇ, ਪਰ ਐਟਲੀਸਟ ਉਹ ਫਾਈਨੈਂਸ਼ੀਅਲੀ ਕਈ ਵਾਰੀ ਠੀਕ ਠਾਕ ਹੁੰਦੇ ਨੇ। ਜ਼ਿਆਦਾ ਕਰਕੇ ਇਹ ਮਸਲਾ ਫਾਈਨੈਂਸਸ ਦੇ ਨਾਲ ਜੁੜਿਆ ਹੋਇਆ ਤੇ ਜਿਹੜੇ ਫਾਈਨੈਂਸ਼ੀਅਲੀ ਸਿਕਿਉਰ ਨੇ ਉਹ ਕੁਝ ਠੀਕ ਠਾਕ ਨੇ ਜੀ।
ਜੀ, ਸਥਿਤੀ ਕਾਫੀ ਗੰਭੀਰ ਹੈ।